ਇੱਦਾਂ ਕੋਈ ਅਮੀਰ ਬੰਦਾ ਸੀ ਨਾ, ਉਹ ਕਹਿੰਦਾ ਵੀ ਕਿਸੇ ਦੀ ਗੱਲ ਹੁੰਦੀ ਹੋਣੀ ਹਜ਼ਰਤ ਮੂਸਾ।
ਅੱਛਾ ਜੀ।
ਆਪਾਂ ਕੋਈ, ਚਲੋ ਸਾਰੇ ਧਰਮ ਆਪਾਂ ਸਤਿਕਾਰ ਕਰਦੇ ਹਾਂ। ਇੱਕ ਆਪਾਂ ਐਗਜ਼ਾਮਪਲ ਹੈ, ਕੋਈ ਬੰਦਾ ਰੱਜ ਗਿਆ, ਉਹ ਕਹਿੰਦਾ ਹਜ਼ਰਤ ਮੂਸਾ ਨੂੰ, ਕਹਿੰਦਾ ਤੇਰੀ ਰੱਬ ਨਾਲ ਗੱਲ ਹੁੰਦੀ ਹੈ? ਕਹਿੰਦਾ ਹਾਂ। ਕਹਿੰਦਾ ਰੱਬ ਨੂੰ ਕਹਿ ਦੀਂ ਯਾਰ ਮੈਨੂੰ ਹੋਰ ਨਹੀਂ ਚਾਹੀਦਾ, ਬਹੁਤ ਹੈ ਜਿੰਨਾ ਕੁ ਦੇਤਾ ਮੈਂ ਸ਼ੁਕਰਾਨਾ ਬਸ, ਮੈਂ ਹੋਰ ਨਹੀਂ ਚਾਹੀਦਾ, ਬੜੀ ਕਿਰਪਾ, ਵੀ ਮੈਨੂੰ ਹੋਰ ਨਹੀਂ ਚਾਹੀਦਾ, ਰੱਬ ਨੂੰ ਕਹਿ ਦੇ ਮੈਨੂੰ ਬੰਦ ਕਰ ਦੇ ਦੇਣਾ। ਕਹਿੰਦਾ ਠੀਕ ਹੈ। ਤੇ ਅੱਗੇ ਇੱਕ ਦੇਖਿਆ ਭਿਖਾਰੀ ਬੈਠਾ, ਉਹਦੇ ਇੱਕੋ ਕੱਪੜਾ ਪਾਇਆ ਹੋਇਆ। ਉਹ ਕਹਿੰਦਾ ਹਜ਼ਰਤ ਮੂਸੇ ਨੂੰ, ਕਹਿੰਦਾ ਤੇਰੀ ਰੱਬ ਨਾਲ ਗੱਲ ਹੁੰਦੀ ਹੈ? ਕਹਿੰਦਾ ਹਾਂ। ਕਹਿੰਦਾ ਯਾਰ ਕਹਿ ਦੇ ਦੇ ਇੱਕੋ ਕੱਪੜਾ, ਕੁਛ ਤਾਂ ਦੇ ਦੇ। ਹੈਂ? ਕਹਿੰਦਾ ਅੱਛਾ। ਕਹਿੰਦਾ ਬਾਜੀ ਅੱਲਾ ਨਾਲ ਗੱਲ ਹੋਈ। ਕਹਿੰਦਾ ਹਾਂ ਵੀ ਹਜ਼ਰਤ ਮੂਸਾ ਦੱਸ। ਕਹਿੰਦਾ ਜੀ ਉਹ ਬੰਦਾ ਕਹਿੰਦਾ ਮੈਨੂੰ ਬੜਾ ਕੁਛ ਦੇਤਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਕਹਿੰਦਾ ਉਹ ਕਹਿੰਦਾ ਇੱਕੋ ਕੱਪੜਾ ਮੇਰੇ ਕੋਲ, ਵੀ ਉਹਨੂੰ ਕਹਿੰਦਾ ਚਾਹੀਦਾ ਬੜਾ ਕੁਛ। ਕਹਿੰਦਾ ਤੈਨੂੰ ਮੈਂ ਇੱਕ ਗੱਲ ਦੱਸਦਾ, ਉਹਨੂੰ ਕਹਿ ਵੀ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ। ਜਿਹੜਾ ਅਮੀਰ ਆਦਮੀ ਹੈ, ਵੀ ਉਹ ਸ਼ੁਕਰਾਨਾ ਕਰਦਾ, ਉਹ ਸ਼ੁਕਰਾਨਾ ਕਰਨਾ ਬੰਦ ਕਰ ਦੇ, ਉਹਨੂੰ ਮੈਂ ਦੇਣਾ ਬੰਦ ਕਰਦਾ।
ਅੱਛਾ ਜੀ।
ਹਾਂ, ਉਹ ਬੰਦਾ ਮੇਰਾ ਸ਼ੁਕਰਾਨਾ ਨਹੀਂ ਕਰਦਾ, ਉਹਨੂੰ ਤਾਂ ਨਹੀਂ ਮਿਲਦਾ। ਉਹਨੂੰ ਕਹਿ ਸ਼ੁਕਰਾਨਾ ਸ਼ੁਰੂ ਕਰ ਦੇ। ਕਹਿੰਦਾ ਠੀਕ। ਹਜ਼ਰਤ ਮੂਸਾ ਆਇਆ ਬੰਦੇ ਕੋਲ, ਜਿਹਦੇ ਕੋਲ ਬਹੁਤ ਅਮੀਰ ਸੀ ਬੰਦਾ ਜਿਹੜਾ। ਉਹ ਕਹਿੰਦਾ ਹੋਈ ਜੀ ਗੱਲ ਅੱਲਾ ਨਾਲ? ਕਹਿੰਦਾ ਹਾਂ ਹੋਈ। ਕਹਿੰਦਾ ਉਹ ਕਹਿੰਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ। ਕਹਿੰਦਾ ਉਹ ਨਹੀਂ ਮੈਂ ਕਰ ਸਕਦਾ। ਭਾਈ ਧੰਨੇ ਨੂੰ ਕਿਹਾ ਸੀ ਸੰਤ ਹੰਸਾਲੀ ਵਾਲਿਆਂ ਨੇ, ਕਹਿੰਦੇ ਦਹੀਂ 'ਚ ਸ਼ੱਕਰ ਪਾ ਕੇ ਖਾ ਲਿਆ ਕਰ, ਤੰਦਰੁਸਤੀ ਰਹੇਗੀ। ਕਹਿੰਦਾ ਮੈਂ ਮੰਨੀ ਨਹੀਂ ਗੱਲਬਾਤ। 5-6 ਸਾਲ ਤੰਗ ਰਿਹਾ, ਸੰਗਰਹਿਣੀ ਹੋ ਗਈ, ਡਾਕਟਰਾਂ ਨੇ ਜਵਾਬ ਦੇਤਾ। ਉਹ ਕਹਿੰਦੇ ਵੀ ਇਹਦਾ ਇਲਾਜ ਹੀ ਹੈ ਨਹੀਂ। ਕਹਿੰਦੇ ਮਹਾਰਾਜ ਮੈਂ ਬਹੁਤ ਔਖਾ। ਕਹਿੰਦੇ ਕਿਸੇ ਵੈਦ ਨੂੰ ਦਿਖਾ ਦੇ। ਕਿਤੇ ਪਹਾੜਾਂ 'ਚ ਕੋਈ ਵੈਦ ਸੀ। ਕਹਿੰਦੇ ਵੈਦ ਕਹਿਣ ਲੱਗਿਆ, ਕਹਿੰਦਾ ਵੀ ਇਹਦਾ ਇੱਕੋ ਇੱਕ ਇਲਾਜ ਹੈ। ਕਹਿੰਦਾ ਕਿਹੜਾ? ਕਹਿੰਦਾ ਦਹੀਂ 'ਚ ਸ਼ੱਕਰ ਪਾ ਕੇ ਖਾ ਲੈ। ਮਹਾਰਾਜ 6-7 ਸਾਲ ਪਹਿਲਾਂ ਉਹਨੂੰ ਕਹਿ ਰਹੇ ਹੰਸਾਲੀ ਵਾਲੇ, ਕਹਿੰਦੇ ਦਹੀਂ 'ਚ ਸ਼ੱਕਰ ਪਾ ਕੇ ਖਾ ਲੈ ਭਾਈ। ਕਹਿੰਦਾ ਮੈਂ ਬੜਾ ਪਛਤਾਇਆ। ਭਾਈ ਧੰਨਾ ਜੀ ਕਹਿੰਦੇ ਮੈਂ ਬੜਾ ਪਛਤਾਇਆ ਵੀ ਜੇ ਮੈਂ ਬਚਨ ਮੰਨ ਲੈਂਦਾ ਨਾ, ਦੁਖੀ ਨਾ ਹੁੰਦਾ। ਮਹਾਂਪੁਰਖਾਂ ਨੂੰ ਪਤਾ ਹੁੰਦਾ, ਸਾਰੀਆਂ ਗੱਲਾਂ ਦੱਸਣ ਦੀਆਂ ਨਹੀਂ ਹੁੰਦੀਆਂ। ਜੇ ਤੁਹਾਨੂੰ ਕਿਹਾ ਨਾਮ ਜਪੋ ਤਾਂ ਨਾਮ ਜਪੋ। ਜਿੰਨਾ ਆਪਣਾ ਪ੍ਰਕਾਸ਼ ਹੋਏਗਾ ਨਾਮ ਦਾ, ਓਨੀ ਕਿਰਪਾ ਹੋਏਗੀ। ਜਿੱਥੇ ਡਾਕਟਰ ਹੱਥ ਖੜ੍ਹੇ ਕਰ ਦਿੰਦੇ ਨਾ, ਡਾਕਟਰ ਵੀ ਦੂਜੇ ਰੱਬ ਨੇ। ਸਾਇੰਸ, ਉਹ ਤਾਂ ਵਿਚਾਰੇ ਪੂਰਾ ਜ਼ੋਰ ਲਾਉਂਦੇ, ਅਖੀਰ 'ਚ ਕਹਿ ਦਿੰਦੇ ਵੀ ਚਲੋ ਮਹਾਰਾਜ ਦੇ ਹੱਥ ਵੱਸ ਹੈ। ਆਪਰੇਸ਼ਨ ਵੀ ਉਹ ਅਰਦਾਸ ਕਰਕੇ ਹੀ ਕਰਦੇ। ਪਰ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੀ ਕਿਰਪਾ ਨੇ ਕੰਮ ਕਰਨਾ, ਉੱਥੇ ਉਹਨਾਂ ਦੀ ਕਿਰਪਾ ਨੇ ਕੰਮ ਕਰਨਾ।
ਧਿਆਨ ਦੇਣਾ, ਮਹਾਂਪੁਰਖਾਂ ਨੇ ਸਿਰ ਤੇ ਹੱਥ ਰੱਖਿਆ, ਮੂਲ ਮੰਤਰ ਸਾਹਿਬ ਦਾ ਜਾਪ ਕੀਤਾ। ਇੱਕ ਜਿਹੜਾ ਆਪ ਜੀ ਜਾਪ ਕਰਦੇ ਹੋ, ਮੇਰਾ ਵੈਦ ਗੁਰੂ ਗੋਬਿੰਦਾ। ਕਮਾਈ ਹੁੰਦੀ ਹੈ ਕਮਾਈ। ਭਾਗਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਭਾਗਠ ਨਾਮ ਹੈ ਸ਼ਾਹੂਕਾਰ ਦਾ। ਜਿਵੇਂ ਕੋਈ ਧਨ ਇਕੱਠਾ ਕਰਦਾ, ਸ਼ਾਹੂਕਾਰ ਬਣਦਾ, ਇਸੇ ਤਰ੍ਹਾਂ ਨਾਮ ਜਪਦੇ ਜਪਦੇ ਮਹਾਂਪੁਰਖ ਨਾਮ ਧਨ ਇਕੱਠਾ ਕਰ ਲੈਂਦੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਰ ਨਾਮ ਧਨ ਨਿਰਮਲ ਅਤ ਅਪਾਰਾ। ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਕਿਸੇ ਨੇ ਕਿਸੇ ਚੀਜ਼ ਦਾ ਵਪਾਰ ਕੀਤਾ, ਕਿਸੇ ਨੇ ਕਿਸੇ ਚੀਜ਼ ਦਾ ਵਪਾਰ ਕੀਤਾ।
ਹਮਾਰੀ।
ਮਹਾਂਪੁਰਖ ਵਪਾਰ ਕਰਦੇ ਨਾਮ ਦਾ, ਨਾਮ ਜਪਦੇ, ਨਾਮ ਧਨ ਇਕੱਠਾ ਕਰਦੇ, ਫਿਰ ਦੁਨੀਆ ਦਾ ਭਲਾ ਕਰਦੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।